Good morning, everyone. Sat Sri Akal, Namaskar. Courage, drive and integrity. This is the motto of Guru Nanak Public School. A school which is having such a good motto, I am sure it's doing amazingly well. I can correlate these three words with my life.
ਹਾਂਜੀ ਸਰ, ਅੱਜ ਅਰੋੜਾ ਜੀ ਆਏ ਸੀਗੇ ਤੇ ਪ੍ਰਾਈਜ਼ ਡਿਸਟ੍ਰੀਬਿਊਟ ਕੀਤਾ, ਤੇ ਕਿਸ ਤਰ੍ਹਾਂ ਦੇਖਦੇ ਹੋ?
ਅਰੋੜਾ ਜੀ ਅੱਜ ਸਾਡੇ ਅ, ਮੁੱਖ ਮਹਿਮਾਨ ਸੀਗੇ ਤੇ ਸ- ਸਕੂਲ ਦੇ ਐਨੂਅਲ ਫੰਕਸ਼ਨ ਤੇ, ਤੇ ਉਹਨਾਂ ਨੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤੀ, ਫੰਕਸ਼ਨ ਦੇ ਕੇ, ਔਰ ਉਹਨਾਂ ਨੇ ਜੋ ਗੱਲਾਂ ਦੱਸੀਆਂ ਪੇਰੈਂਟਸ ਲਈ, ਬੱਚਿਆਂ ਲਈ, ਟੀਚਰਾਂ ਲਈ, ਉਹ ਸਭ ਤੋਂ ਵੱਧ ਅੰਦਰੋਂ ਹਿਊਮਿਲਿਟੀ ਨਾਲ ਉਹਨਾਂ ਨੂੰ ਦੱਸਿਆ ਵੀ ਅਸੀਂ ਭਾਰਤ ਬਣਾਉਣਾ, ਆਪਣਾ ਆਪਣਾ ਦੇਸ਼ ਬਣਾਉਣਾ, ਆਪਣਾ ਦੇਸ਼ ਬਣਾਉਣਾ, ਔਰ ਔਰ ਜਿਹੜੀ ਹੈਗੀ ਹੈ ਜਿਹੜੇ ਟ੍ਰੈਫਿਕ ਰੂਲਸ ਨੇ, ਉਹਨਾਂ ਨੂੰ ਵੀ ਫੋਲੋ ਕਰਨਾ ਚਾਹੀਦਾ।
ਤੇ ਉਹਨਾਂ ਨੇ ਕਈ ਬੱਚਿਆਂ ਨੂੰ ਦੱਸਿਆ ਕਿ ਬਾਹਰ ਜਾਣ ਨਾਲੋਂ ਇੱਥੇ ਹੀ ਤੁਸੀਂ ਪੜ੍ਹਾਈ ਕਰੋ ਤੇ ਤਰੱਕੀ ਕਰੋਗੇ, ਤੇ ਕਿਸ ਤਰ੍ਹਾਂ ਉਸ ਤਰ੍ਹਾਂ ਦੇਖਦੇ ਹੋ, ਬੱਚਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਮੈਸੇਜ ਦਿੰਦਾ ਹਾਂ ਵੀ ਜਿਹੜਾ ਭਾਰਤ ਆ, ਉਹ ਹੁਣ ਬੜੀ ਤੇਜ਼ੀ ਨਾਲ ਅ, ਅ, ਅੱਗੇ ਇਕਨੋਮਿਕਲੀ, ਸੋਸ਼ਲੀ ਐਂਡ ਅਦਰ ਉਹ ਅੱਗੇ ਅਮ, ਵੱਧ ਰਿਹਾ ਹੈ। ਔਰ ਇਹਦੇ ਇਹਦੇ ਵਿੱਚ ਮੈਂ ਸਾਡੇ ਪ੍ਰਾਈਮ ਮਿਨਿਸਟਰ ਮਿਸਟਰ ਨਰਿੰਦਰ ਮੋਦੀ ਔਰ ਉਹਨਾਂ ਦੀ ਟੀਮ ਨੇ ਜੋ ਰਲ ਕੇ ਸਾਰੇ ਵਰਲਡ ਦੀ ਵਿੱਚ ਜੀਓ ਪੋਲਿਟਿਕਸ 'ਚ ਪਾਰਟ ਲੈ ਕੇ ਉਹਨਾਂ ਨੇ ਕੰਟਰੀ ਦਾ ਨਾਂ ਪੂਰੇ ਵਰਲਡ 'ਚ ਫੈਲਾਇਆ ਔਰ ਦੱਸਿਆ what is Bharat. ਸੋ ਮੈਂ ਈਵਨ ਪ੍ਰਾਈਮ ਮਿਨਿਸਟਰ ਜੀ ਦਾ ਵੀ ਧੰਨਵਾਦ ਕਰਦਾ ਵੀ ਅ, ਉਹਨੇ ਇਹ ਸਟੈਪ ਰੱਖੇ ਨੇ ਆਪਣੇ ਕੰਟਰੀ ਨੂੰ ਨਾਲ ਲਿਜਾਣ। Thank you.
ਹਾਂਜੀ ਸਰ, ਅੱਜ ਐਮਪੀ ਅਰੋੜਾ ਜੀ ਆਏ ਸੀਗੇ ਤੇ ਮੰਤਰੀ ਸਾਹਿਬ, ਕਿੱਦਾਂ ਦੇਖਦੇ ਹੋ ਅੱਜ ਉਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਕੀਤੀ ਤੇ ਬੜਾ ਵਧੀਆ ਸੁਨੇਹਾ ਵੀ ਦਿੱਤਾ ਗਿਆ?
ਅੱਜ ਤਾਂ ਸਭ ਤੋਂ ਪਹਿਲੇ ਭਾਗਾਂ ਵਾਲਾ ਦਿਨ ਸੀ Guru Nanak Public School Extension, Model Town Extension ਦਾ। ਇਸ ਸ਼੍ਰੀ ਸੰਜੀਵ ਅਰੋੜਾ ਜੀ ਆਏ, industry minister Punjab, power minister Punjab, ਇੱਥੇ ਆ ਕੇ ਉਹਨਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਸਕੂਲ ਵਿੱਚ ਪਹੁੰਚੇ ਔਰ ਬੱਚਿਆਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਦਿੱਤਾ।
ਕਿ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇ ਟਾਈਮ ਤੇ ਕਿ ਬੱਚਿਆਂ ਨੂੰ ਖਾਸ ਚੀਜ਼ ਜਿਹੜੀ ਉਹਨਾਂ ਨੇ ਕੀਤੀ ਹੈ, ਉਹ ਤਾਂ ਮੇਰੇ ਖਿਆਲ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਜਿਹੜੇ ਬੱਚੇ ਫੋਰਨ ਕੰਟਰੀਜ਼ ਘੁੰਮਦੇ ਪਏ ਹੈ, ਦੁਨੀਆ ਸਾਰੀ ਹਿੰਦੁਸਤਾਨ ਨੂੰ ਦੇਖ ਰਹੀ ਹੈ, ਹਿੰਦੁਸਤਾਨ ਦੀ ਗਰੋਥ ਨੂੰ ਦੇਖ ਰਹੀ ਹੈ, ਔਰ ਸਾਡੇ ਯੰਗਸਟਰ ਜਿਹੜੇ ਬੱਚੇ ਹੈ, ਉਹ ਬਾਹਰ ਜਾ ਰਹੇ ਹੈ। ਸੰਜੀਵ ਅਰੋੜਾ ਜੀ ਖਾਸ ਤੌਰ ਤੇ ਇਹ ਕਿਹਾ ਕਿ ਸਭ ਕੁਝ ਇੰਡੀਆ 'ਚ ਹੈ, ਸਭ ਕੁਝ ਇੰਡੀਆ 'ਚ ਹੈ, ਐਜੂਕੇਸ਼ਨ ਇੰਡੀਆ 'ਚ ਹੈ, ਸਾਰੇ ਬੱਚੇ ਇੱਥੇ ਹੀ ਪੜ੍ਹਨ। ਇਹ ਬਹੁਤ ਵੱਡਾ ਜਿਹੜਾ ਸੁਨੇਹਾ ਸੰਜੀਵ ਅਰੋੜਾ ਜੀ ਨੇ ਦਿੱਤਾ। ਅਸੀਂ ਬਹੁਤ ਮਸ਼ਕੂਰ ਹਾਂ। On behalf of G N P S Society also, ਅੱਜ ਸੰਜੀਵ ਅਰੋੜਾ ਜੀ ਆਏ ਔਰ ਬਹੁਤ ਬਹੁਤ ਸ਼ੁਕਰੀਆ।